ਬੈਠੇ ਜੀ ਸ਼ਾਂਤੀ ਨਾਲ ਬੇਟਾ ਮੇਰਾ ਨੂਰ ਵਾਲੇ ਰੋਡ ਤੇ ਸੰਨਿਆਸ ਨਗਰ।
क्या नाम है आप, क्या नाम है आपका? कहाँ से आए हो? ਨੂਰਾ ਨੂਰਵਾਲਾ ਰੋਡ ਤੋਂ। ਤੇ ਹੋਇਆ ਕੀ ਹੈ?
ਹਾਂ, ਸੰਨਿਆਸ ਨਗਰ। ਇਹ ਦਾਰੂ ਪੀਂਦੇ ਪਏ ਸੀ ਬੇਟਾ।
ਕੌਣ?
ਇਹ ਤਿੰਨੋਂ ਜਣੇ, ਦੋ ਮੁੰਡੇ ਬਾਜੀਗਰਾਂ ਦੇ ਸੀਗੇ, ਇੱਕ ਸਾਡਾ ਪੜਤਾ ਦਾ। ਸਾਡਾ ਮੁੰਡੇ ਦਾ ਨਾਂ ਰਿੰਕੂ ਹੈਗਾ।
ਕੀ ਨਾਮ ਹੈ ਮੁੰਡੇ ਦਾ ਤੁਹਾਡੇ ਦਾ? ਕਿੰਨੀ ਉਮਰ ਹੈ ਉਹਦੀ?
ਇਹ 40 ਸਾਲ ਦਾ ਹੈਗਾ।
ਕੀ ਕਰਦਾ ਉਹ?
ਮੰਗਣ ਜਾਂਦਾ, ਸ਼ਨੀਵਾਰ ਜਾਂਦਾ ਸੀਗੇ।
ਅੱਛਾ, ਤੇ ਹੁਣ ਸ਼ਰਾਬ ਪੀਣ ਨਾਲ ਡੈਥ ਹੋਈ ਹੈ ਉਹਦੀ?
ਅਸੀਂ ਸ਼ਨੀ ਵਾਲੇ ਹੈਗੇ ਪਤਾ। ਹਾਂ, ਸ਼ਰਾਬ ਪੀਣ ਨਾਲ ਹੋਈ ਹੈ, ਤਿੰਨੋਂ ਦੀ ਸ਼ਰਾਬ ਨਾਲ, ਤਿੰਨੋਂ ਦੇ ਮੂੰਹ ਤੋਂ।
ਕਿਹੜੀ ਦੇਸੀ ਸ਼ਰਾਬ ਸੀ ਜਾਂ ਅੰਗਰੇਜ਼ੀ ਜਾਂ?
ਪਤਾ ਨਹੀਂ, ਮੈਂ ਤਾਂ ਦੇਖੀ ਨਹੀਂ ਬੇਟਾ, ਮੈਂ ਤਾਂ ਆਪ ਗੜ੍ਹਸ਼ੰਕਰ ਗਈ, ਮੈਂ ਤਾਂ ਹੁਣੀ ਆ ਕੇ ਬੈਠੀ ਹਾਂ।
ਅੱਛਾ, ਸ਼ਰਾਬ ਪੀਂਦੇ ਪੀਂਦੇ ਡੈਥ ਹੋ ਗਈ।
ਦਾਦੀ ਪੋਤੀ ਅਸੀਂ ਗਈਆਂ ਹੋਈਆਂ ਸੀ ਉੱਥੇ। ਉਹ ਮੁੰਡਿਆਂ ਨੇ ਆ ਕੇ ਸਾਨੂੰ ਦੱਸਿਆ ਕਿ ਤੁਹਾਡੇ ਮੁੰਡੇ ਇੱਧਰ ਡਿੱਗੇ ਪਏ ਆ, ਤੁਸੀਂ ਜਾ ਕੇ ਪਤਾ ਕਰੋ ਸੂਫੀ ਹੈ ਕੀ ਹੈ।
ਤਾਂ ਜਦੋਂ ਤੁਸੀਂ ਪਹੁੰਚੇ ਉੱਥੇ ਕੀ ਹੋਇਆ ਸੀਗਾ ਉੱਥੇ?
ਉੱਥੇ ਗਏ ਜਦ ਲਮਲੇਟ ਪਏ, ਜਦੋਂ ਗਏ ਮੈਂ ਜਾ ਕੇ ਦੇਖਿਆ ਤਾਂ ਮੈਂ ਤਾਂ ਉੱਥੇ ਚੀਕਾਂ ਮਾਰਨ ਲੱਗੀ, ਰੋਣ ਲੱਗੀ ਮੈਂ। ਜਦ ਮੈਂ ਆਪਣੇ ਮੁੰਡਿਆਂ ਨੂੰ ਬੁਲਾਇਆ, ਛੇਤੀ ਕਮਕ ਭੱਜੋ, ਮੈਂ ਕਿਹਾ ਭਾਈ ਨੂੰ ਕੀ ਹੋ ਗਿਆ, ਕੀ ਕੀ ਨਹੀਂ, ਤਾਂ ਮੈਂ ਕਿਹਾ ਫਿਰ ਟੈਂਪੂ ਕਰਕੇ ਆਪਾਂ ਹਸਪੀਟਲ ਲੈ ਕੇ ਚੱਲਦੇ ਆ।
ਕਲੀਅਰ ਕਰ ਲਓ। ਤੇ ਤੁਸੀਂ ਕਿੱਦਾਂ ਕਹਿ ਰਹੇ ਹੋ ਸ਼ਰਾਬ ਪੀਣ ਨਾਲ ਡੈਥ ਹੋ ਗਈ?
ਸ਼ਰਾਬ ਪੀਤੀ ਪਈ ਆ, ਨਾਲ ਬੋਤਲਾਂ ਡਿੱਗੀਆਂ ਪਈਆਂ ਨਾ।
ਠੇਕੇ ਦੇ ਬਾਹਰ ਸੀਗੇ, ਕਿੱਥੇ ਸੀਗੇ?
ਨਾ, ਠੇਕੇ ਤੋਂ ਬਾਹਰ ਨਹੀਂ, ਪਲਾਟਾਂ ਵਿੱਚ ਸੀਗੇ।
ਨਹੀਂ ਨਹੀਂ, ਬਾਹਰ ਪਲਾਟ ਵਿੱਚ ਸੇ।
ਪਲਾਟਾਂ। ਕਿੰਨੇ ਜਾਣੇ ਸੀਗੇ?
ਪ੍ਰੀਤ ਪੈਲਸ ਨਹੀਂ ਸੀਗੀ।
ਕਿੰਨੇ ਜਾਣੇ ਸੀਗੇ?
ਤਿੰਨ ਜਾਣੇ ਸੀਗੇ।
ਤੇ ਇਹਦੇ ਇਕੱਲੇ ਦੀ ਤਬੀਅਤ ਖਰਾਬ ਹੋਈ ਹੈ ਜਾਂ ਹੋਰ ਵੀ?
ਨਾ, ਤੇ ਉਹ ਦੋਨੋਂ ਉਹ ਵੀ ਇੱਦਾਂ ਹੀ ਆ।
ਉਹ ਵੀ ਕੀ, ਉਹ ਮਰ ਗਏ ਉਹ ਵੀ ਹੈਗੇ?
ਉਹ ਵੀ ਨਿੰਦਾ ਹੀ ਮਰ ਗਏ ਬੇਟਾ।
ਹੁਣ ਇਹ ਪਤਾ ਨਹੀਂ, ਅਸੀਂ ਤਾਂ ਆਪਣੇ
ਮਰੇ ਪਏ ਸੀਗੇ?
ਹਾਂ, ਉਹ ਵੀ ਮਰੇ ਪਏ ਸੀ।
ਨੂੰ ਲੈ ਕੇ ਆ ਗਏ ਹਾਂ।
ਉਹ
ਤੇ ਉਹਨਾਂ ਦੇ
ਨਹੀਂ, ਬੇਹੋਸ਼ ਸੀਗੇ, ਕਿੱਦਾਂ ਸੀਗੇ ਜੀ?
ਨਹੀਂ, ਕੋਈ ਹੋਸ਼ ਨਹੀਂ ਸੀ ਉਹਨਾਂ ਦਾ।
ਅੱਛਾ ਜੀ,
ਜਿੱਦਾਂ ਅਸੀਂ ਆਪਣਾ ਮੁੰਡਾ ਲੈ ਕੇ ਆਏ, ਉਹ ਵੀ ਇੱਦਾਂ ਹੀ ਹੈ।
ਤੁਹਾਡੇ ਮੁਤਾਬਕ ਕਿੰਨੇ ਜਾਣੇ ਸੀਗੇ?
ਤਿੰਨ ਜਾਣੇ ਸੀਗੇ।
ਤੇ
ਹੁਣ ਉਹ ਬਾਕੀ ਦੋ ਜਣੇ ਕਿੱਥੇ ਜੀ?
ਕੀ ਪਤਾ ਉਹਨਾਂ ਦੇ ਰਿਸ਼ਤੇਦਾਰ ਹੁਣ ਕਿੱਧਰ ਲੈ ਕੇ ਗਏ ਆ। ਅਸੀਂ ਤਾਂ ਆਪਣਾ ਮੁੰਡਾ ਲੈ ਕੇ ਇੱਧਰ ਭੱਜੇ। ਮੈਂ ਕਿਹਾ ਆਪਣਾ ਆਪਣਾ ਭੱਜਾ ਬਚਾਵਾਂ, ਹਰੇਕ ਆਪਣੇ ਬੱਚਿਆਂ ਨੂੰ ਲੈ ਕੇ ਭੱਜਦੇ ਆ ਬੇਟਾ।
ਅੱਛਾ, ਤੁਹਾਡੇ ਮੁਤਾਬਕ ਤਿੰਨਾਂ ਦੀ ਡੈਥ ਹੋ ਗਈ ਹੈ।
ਹਾਂਜੀ, ਤਿੰਨਾਂ ਦੀ ਹੋ ਗਈ ਹੈ। ਸਾਡੀ ਤੇ ਕਿਸਮਤ ਫੁੱਟੀ ਹੋਈ ਹੈ।
ਤੇ ਇਹ ਵਿਆਹਿਆ ਹੋਇਆ ਸੀਗਾ ਮੁੰਡਾ ਤੁਹਾਡਾ?
ਕਿੰਨੇ ਕੁ ਵਜੇ ਦਾ ਟਾਈਮ ਸੀ ਮਾਤਾ ਜੀ?
ਹਾਂ,
ਹਾਂ ਬੱਚੇ,
ਕਿੰਨੇ ਬੱਚੇ ਹੈ?
ਉਹ ਕੁੜੀਆਂ ਹੈਗੀਆਂ, ਕੁੜੀਆਂ,
ਕਿੰਨੇ ਬੱਚੇ ਆ ਉਹਦੇ?
ਇਹ ਕੁੜੀ ਛੋਟੀ ਹੈ
ਕਿੰਨੇ ਬੱਚੇ?
ਦੋ ਬੱਚੇ ਹੈਗੇ, ਦੋ ਕੁੜੀਆਂ ਇੱਕ ਮੁੰਡਾ।
ਕਿ ਤਿੰਨ ਬੱਚੇ ਹੈ।
ਤੇ ਕਾਫੀ ਲੰਬੇ ਸਮੇਂ ਤੋਂ ਸ਼ਰਾਬ ਪੀਂਦਾ।
ਇੱਕ ਕੁੜੀ ਦਾ ਵਿਆਹ ਕੇ ਰੱਖਿਆ ਮੈਂ, ਦੀਵਾਲੀ ਦਾ ਵਿਆਹ ਰੱਖਿਆ।
ਕੰਮ ਕੀ ਕਰਦਾ ਸੀ?
ਸ਼ਨੀਵਾਰ ਜਾਂਦਾ ਸੀ ਬੇਟਾ ਮੰਗਣ।
ਓਕੇ।
ਕੀ ਨਾਮ ਹੈ
ਕਰਤਾਰ ਸਿੰਘ ਜੀ।
ਇਹਨਾਂ ਦੀ ਡੈਥ ਹੋਈ ਹੈ, ਕਿਸ ਤਰ੍ਹਾਂ ਹੋਈ ਹੈ, ਕੀ ਲੱਗਦੇ ਸੀ?
ਉਹ ਮੇਰੇ ਛੋਟੇ ਬ੍ਰਦਰ ਸੀ ਜੀ,
ਕੀ ਨਾਮ ਕੀ,
ਦੇਬੀ ਜੀ।
ਕਿਸ ਤਰ੍ਹਾਂ ਹੋਈ ਡੈਥ,
ਇਹ ਹੋਈ ਏਦਾਂ ਜੀ, ਤਿੰਨੇ ਜਣੇ ਜੀ, ਤਿੰਨੇ ਦੋਸਤ ਸਮਝੋ ਜੀ। ਇਹ ਮਤਲਬ ਤਿੰਨੇ ਜਣੇ ਨਾਲ ਸ਼ਰਾਬ ਪੀ ਰਹੇ ਸੀ ਜੀ। ਅੱਗੇ ਵੀ ਪੀਂਦੇ ਆਉਂਦੇ ਸੀ ਜੀ, ਤੇ ਪੀਂਦੇ ਚਲੋ ਹਿਸਾਬ ਦੀ ਸੀ ਜੀ। ਇਹਨਾਂ ਨੇ ਥੋੜ੍ਹੀ ਥੋੜ੍ਹੀ ਪੀਤੀ ਜੀ, ਇੱਕ ਪਊਆ ਲਿਆ ਜੀ ਸਿਰਫ, ਜਿਹੜੇ ਮੌਜੂਦਾ ਉੱਤੇ ਹੋਇਆ ਜੀ।
ਕਦੋਂ ਲਿਆ?
ਕੱਲ੍ਹ ਦੀ ਗੱਲ ਹੈ ਜੀ। ਹੁਣ ਇਹਨਾਂ ਨੇ ਪਤਾ ਵੀ ਠੇਕੇ ਤੋਂ ਲਿਆ ਕਿ ਕਿਸੇ ਦੇ ਘਰੋਂ ਲਿਆ ਜੀ। ਹੁਣ ਲੱਗਦਾ ਉਹ ਠੇਕੇ ਦੇ ਨਾਲੋਂ ਜੀ ਘਰਾਂ 'ਚ ਜ਼ਿਆਦਾ ਵਿਕਦੀ ਹੈ ਸ਼ਰਾਬ ਜੀ। ਮਤਲਬ ਇਹ ਕੰਮ ਹੋਏ ਫਿਰਦੇ ਜੀ ਮਾਹੌਲ ਜਿਹੜਾ ਪੰਜਾਬ ਦਾ। ਤੇ ਜੀ ਉਹਨਾਂ ਨੇ ਲਿਆ ਜੀ, ਜਿੱਦਾਂ ਦਾ ਉਹਨਾਂ ਪੈਗ ਲਾਈ ਰਹੀ ਗਏ ਜੀ, ਇੱਦਾਂ ਦਾ ਉਹ ਕੰਮ ਹੋ ਗਿਆ ਉਹਨਾਂ ਦਾ ਜੀ। ਤੇ ਇੱਕ ਵਾਰ ਜਾ ਕੇ ਹਸਪੀਟਲ ਮਰ ਗਿਆ ਜੀ, ਦੋ ਸਮਝ ਲਓ ਘਰੇ ਮਰ ਗਿਆ।
ਕਦੋਂ ਡੈਥ ਕਦੋਂ ਹੋਈ?
ਇਹ ਕੱਲ੍ਹ ਜੀ ਹੋਈ 7:30 7:45 ਵਜੇ ਰਾਤ ਨੂੰ।
ਇਹਨਾਂ ਦਾ ਨਾਂ ਕੀ ਹੈਗਾ ਜੀ?
ਤਿੰਨਾਂ ਦਾ ਨਾਂ, ਇੱਕ ਦਾ ਮੰਗਾ ਹੈ ਜੀ, ਤੇ ਇੱਕ ਤੇ ਦੇਬੀ ਹੈ ਜੀ ਮੇਰਾ ਬ੍ਰਦਰ ਜੀ, ਤੀਜੇ ਦਾ ਨਾਮ ਪਤਾ ਨੀ ਕੀ ਹੈ। ਟਿੱਕੂ ਹੈ ਜੀ, ਟਿੱਕੂ ਬਾਬਾ।
ਤੇ ਇਹਨਾਂ ਦਾ ਦੇਵੀ ਤੁਹਾਡਾ ਬ੍ਰਦਰ, ਇਹਨਾਂ ਦੇ ਕਿੰਨੇ ਬੱਚੇ ਨੇ?
ਇਹ ਤਿੰਨ ਬੱਚੇ ਜੀ, ਦੋ ਗੁੱਡੀਆਂ ਇੱਕ ਮੁੰਡਾ।
ਕਿੰਨੀ ਕੁ ਉਮਰ ਹੈ ਸਰ ਦੇਵੀ?
42 ਸਾਲ।
ਕੀ ਹੁਣ ਆਸ਼ਵਾਸਨ ਕੀ ਦੇ ਰਹੇ ਸਰਕਾਰ ਵੱਲੋਂ? ਕੋਈ ਨੁਮਾਇੰਦਾ ਆਇਆ ਇੱਥੇ ਤੱਕ?
ਨਾ ਜੀ, ਕੋਈ ਨਹੀਂ ਆਇਆ ਜੀ।
ਤੁਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਕਿਸੇ ਨਾਲ? ਪੁਲਿਸ ਪ੍ਰਸ਼ਾਸਨ ਕੀ ਕਰ ਰਿਹਾ?
ਪੁਲਿਸ ਪ੍ਰਸ਼ਾਸਨ ਕਿਹਾ ਜੀ, ਉਹ ਤਾਂ ਹੁਣ ਲੈ ਕੇ ਗਏ ਜੀ ਪੋਸਟਮਾਰਟਮ ਕਰਨ ਵਾਸਤੇ ਜੀ। ਹਲੇ ਤੇ ਕੋਈ ਨਾ ਬਾਹਰਲਾ ਬੰਦਾ ਆਇਆ ਜੀ। ਹੁਣ ਦੂਜੀਆਂ ਪਾਰਟੀਆਂ ਦੇ, ਹਰੇਕ ਪਾਰਟੀ ਦੇ ਆਏ ਜੀ। ਚਲੋ ਦੁੱਖ ਸੁੱਖ ਸਾਂਝਾ ਕੀਤਾ ਜੀ, ਚਲੋ ਸਾਡਾ ਦੁੱਖ ਕੁਛ ਹੌਲਾ ਹੋਇਆ ਜੀ।
ਕੋਈ ਮੌਕੇ ਤੇ ਜਿਹੜੇ ਵਿਧਾਇਕ
ਜਿਹੜਾ ਮੌਜੂਦਾ ਜੀ, ਨਾ ਕੋਈ ਉਹਨਾਂ ਦਾ ਕੋਈ ਕੌਂਸਲਰ ਜੀ, ਨਾ ਕੋਈ MLA ਜੀ, ਨਾ ਕੋਈ MP ਜੀ, ਕੋਈ ਨਹੀਂ ਆਇਆ ਜੀ।
ਅੱਛਾ ਜੀ, ਤੇ ਪਰ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ ਕਿ ਪੰਜਾਬ ਨੂੰ ਨਸ਼ਾ ਮੁਕਤ।
ਉਹ ਝੂਠ ਮਾਰ ਕੇ ਸਰਕਾਰ ਆਈ ਹੈ ਜੀ। ਬਸ ਕਹਿਣਾ ਮੇਰਾ, ਅਗਲੀ ਵਾਰੀ ਲੋਕਾਂ ਨੇ ਵੀ ਝੂਠ ਮਾਰ ਕੇ ਦਿਖਾ ਦੇਣਾ ਉਹਨਾਂ ਨੂੰ।
ਮੰਗ ਕੀ ਹੈ ਜੀ ਸਰਕਾਰ ਤੋਂ? ਕੀ ਮੰਗ?
ਮੰਗ ਇਹੀ ਹੈ ਜੀ ਸਾਡੇ ਵੀ ਜੋ ਇਨਸਾਫ ਹੋਣਾ ਚਾਹੀਦਾ।
ਜਿਹੜੇ ਮਜੀਠੇ ਹਲਕੇ ਦੇ ਵਿੱਚ
ਮਜੀਠੇ ਦਾ ਹਾਲ ਕੀ ਹੋਇਆ, ਕਿੰਨਾ ਹਾਲ ਮਾੜਾ ਹੋਇਆ ਜੀ।
ਉੱਥੇ ਤਾਂ
ਇੱਥੇ ਵੀ ਸਟਾਰਟਿੰਗ ਸ਼ੁਰੂ ਇਹੀ ਹੋਣੀ ਹੈ ਜੀ। ਹਾਲੇ ਤੇ ਤਿੰਨ ਮਰੇ ਵਾਲੇ ਵੀ ਕਿੰਨੇ ਕੁ ਮਰਨੇ ਆ ਜੀ।
ਤੁਹਾਡੀ ਕੀ ਮੰਗ ਮੰਗ ਕੀ ਹੈ ਸਰ ਸਰਕਾਰ ਤੋਂ, ਕਿੱਦਾਂ ਇਨਸਾਫ?
ਮੰਗ ਤਾਂ ਇਹ ਹੈ ਵੀ ਜੋ ਇਨਸਾਫ ਹੋਇਆ ਸਰਕਾਰ ਨੂੰ ਕਰਨਾ ਚਾਹੀਦਾ, ਉਹ ਕਰੇ।
ਮੈਨੂੰ ਫੋਨ ਆਇਆ ਸੀਗਾ, ਕਿਸੇ ਨੇ ਦੱਸਿਆ ਮੈਨੂੰ ਮੈਟਰ ਆ ਕੇ ਕਿ ਇੱਦਾਂ ਦਾ ਕਰਕੇ ਕੋਈ ਬੱਚਾ ਹੈਗਾ ਰਿੰਕੂ ਨਾਮ ਦਾ, ਉਹਦੀ ਮੌਤ ਹੋ ਗਈ ਹੈ ਸ਼ਰਾਬ ਪੀਣ ਕਰਕੇ ਔਰ ਸ਼ਾਇਦ ਕੋਈ ਨਸ਼ੇ ਦਾ ਓਵਰਡੋਜ਼ ਵੀ ਹੋ ਸਕਦਾ ਵਾ। ਲੇਕਿਨ ਮੈਂ ਡਾਕਟਰ ਸਾਹਿਬ ਨੂੰ ਜਾ ਕੇ ਮਿਲਿਆ ਹੁਣੇ। ਮੈਂ ਡਾਕਟਰ ਸਾਹਿਬ ਕਹਿੰਦੇ ਸੀ ਰੀਜ਼ਨ ਡਿਸਕਲੋਜ਼ ਨਹੀਂ ਕਰਦੇ, ਪਰ ਜੋ ਉਹਦੇ ਪੇਰੈਂਟਸ ਹੈਗੇ, ਉਹਦੇ ਮਦਰ ਹੈਗੀ ਹੈ, ਉਹਨੇ ਇਹ ਡਿਸਕਲੋਜ਼ ਕੀਤਾ ਕਿ ਸ਼ਰਾਬ ਤਿੰਨ ਬੱਚੇ ਪੀ ਰਹੇ ਸੀਗੇ ਔਰ ਤਿੰਨਾਂ ਦੇ ਵਿੱਚੋਂ ਜਿਹੜੇ ਹੈਗੇ ਆ, ਉਹਨੂੰ ਫੋਨ ਆਇਆ ਕਿ ਇੱਦਾਂ ਦਾ ਕਰਕੇ ਜਿਹੜੀ ਸ਼ਰਾਬ ਪੀ ਕੇ ਤਿੰਨੋਂ ਲੇਟੇ ਹੋਏ ਆ ਔਰ ਮੂੰਹ ਚੋਂ ਝੱਗ ਨਿਕਲ ਰਹੀ ਹੈ। ਕਹਿੰਦੇ ਅਸੀਂ ਉੱਥੇ ਮੌਕੇ 'ਤੇ ਪਹੁੰਚੇ ਹਾਂ ਅਤੇ ਆਪਣੇ ਬੱਚੇ ਨੂੰ ਪਾ ਕੇ ਟੈਂਪੂ 'ਚ ਅਸੀਂ ਇੱਥੇ ਲੈ ਕੇ ਆਏ ਹਾਂ। ਇੱਥੇ ਆ ਕੇ ਡਾਕਟਰਸ ਨੇ ਡਿਕਲੇਅਰ ਡੈਡ ਕਰਤਾ। ਜਿਹੜੀ ਮੈਂ ਡਾਕਟਰ ਕੋਲ ਹੁਣ ਗੱਲ ਕਨਫਰਮ ਕੀਤੀ, ਉਹ ਕਹਿੰਦੇ ਬੋਡੀ ਨੂੰ ਮੋਰਚਰੀ 'ਚ ਭੇਜਤਾ। ਔਰ ਬਾਕੀ ਵੀ ਉਹ ਕਹਿੰਦੇ ਦੋ ਬੱਚੇ ਜਿਹੜੇ ਹੈਗੇ, ਜੋ ਪੇਰੈਂਟਸ ਦਾ ਕਹਿਣਾ, ਉਹਨਾਂ ਲੇਡੀ ਦਾ ਕਹਿਣਾ ਹੈਗਾ, ਮਾਤਾ ਜੀ ਦਾ ਕਹਿਣਾ, ਉਹ ਕਹਿੰਦੇ ਜੋ ਵੀ ਜਿਹੜਾ ਹੈਗਾ ਵਾ ਉਹਦਾ ਬਾਕੀ ਦੋ ਬੱਚਿਆਂ ਦੀ ਬੋਡੀ ਵਾਸਤੇ ਸਾਨੂੰ ਪਤਾ ਨਹੀਂ ਹੈਗਾ, ਪਰ ਉਹ ਵੀ ਡੈਥ ਹੋ ਚੁੱਕੀ ਸੀ ਜੋ ਉਹਨਾਂ ਦਾ ਕਹਿਣਾ ਹੈਗਾ। ਆਮ ਨਾਟ ਸ਼ੋਰ, ਮੈਨੂੰ ਉਹਦੇ ਬਾਰੇ ਨਹੀਂ ਕਹਿ ਸਕਦਾ। ਪਰ ਕਮਾਲ ਦੀ ਗੱਲ ਆ, ਦੇਖੋ ਇਹ ਸਰਕਾਰ ਜਿਹੜੀ ਹੈਗੀ ਹੈ, ਇਹ ਗੱਲ ਕਰਦੀ ਨਸ਼ਿਆਂ ਦੇ ਵਿਰੁੱਧ, ਤੇ ਅੱਜ ਹਾਲਾਤ ਇਹ ਹੋ ਗਿਆ ਕਿ 25 ਡੈਥਸ ਪਹਿਲੇ ਸਾਡੀਆਂ ਬੱਚਿਆਂ ਦੀਆਂ ਜਿਹੜੀ ਹੈਗੀਆਂ ਨੇ, ਭਾਈਆਂ ਦੀ, ਭੈਣਾਂ ਦੀ, ਸਾਡੇ ਭਾਈਆਂ ਦੀਆਂ ਡੈਥ ਹੋਈਆਂ, ਉਹ ਮਜੀਠੇ ਹਲਕੇ 'ਚ ਹੋਈਆਂ ਨੇ। ਔਰ ਅੱਜ ਇੱਕ ਡੈਥ ਜਿਹੜੀ ਹੈਗੀ ਹੈ, ਮੈਂ ਹੁਣ ਦੇਖ ਕੇ ਆ ਰਿਹਾ ਨੇ, ਡਾਕਟਰ ਸਾਹਿਬ ਨੇ ਕਨਫਰਮ ਕਰਤੀ ਕਿ ਹੋਈ ਹੈ। ਅਗਰ ਮੈਂ ਪੇਰੈਂਟਸ ਦੀ ਗੱਲ ਕਰਾਂ ਤਾਂ ਉਹ ਪੇਰੈਂਟਸ ਕਹਿ ਰਹੇ ਕਿ ਦੋ ਡੈਥ ਹੋਰ ਹੋਈਆਂ। ਅਗਰ ਤਿੰਨ ਡੈਥ ਆਹੀ ਨਕਲੀ ਸ਼ਰਾਬ ਪੀ ਕੇ ਹੋ ਰਹੀਆਂ ਨੇ, ਤੇ ਤਾਂ ਪਤਾ ਲੱਗਦਾ ਹੈਗਾ ਕਿੱਦਾਂ ਪੰਜਾਬ ਦੇ ਵਿੱਚ ਨਕਲੀ ਸ਼ਰਾਬ ਵੇਚੀ ਜਾ ਰਹੀ ਹੈ। ਇਹ ਭਗਵੰਤ ਮਾਨ ਉਹੀ ਹੈ ਔਰ ਸਰਕਾਰ ਉਹੀ ਹੈ ਜਿਨ੍ਹਾਂ ਨੇ ਗੱਲ ਕੀਤੀ ਸੀਗੀ ਕਿ ਭਾਈ ਜੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, CM ਸੀ, ਕਿ 302 ਦਾ ਮੁਕੱਦਮਾ ਹੋਣਾ ਚਾਹੀਦਾ, ਮਰਡਰ ਦਾ ਕੇਸ ਹੋਣਾ ਚਾਹੀਦਾ, ਤੇ ਹੁਣ ਕਿਉਂ ਨਹੀਂ ਹੋਣਾ ਚਾਹੀਦਾ? ਤੇ ਅੱਗੇ ਕਹਿੰਦੇ ਕਰੋੜ ਕਰੋੜ ਰੁਪਏ ਕੰਪਨਸੇਸ਼ਨ ਹੋਣੀ ਚਾਹੀਦੀ, ਅੱਜ ਕਿਉਂ ਨਹੀਂ ਹੋਣੀ ਚਾਹੀਦੀ? ਅੱਜ 5 ਲੱਖ ਰੁਪਏ ਦੇ ਕੇ ਸਾਰੀ ਜਾਂਦੇ ਆ ਤੇ 5 ਲੱਖ ਦੇ ਕੇ ਕੰਪਰੋਮਾਈਜ਼ ਕਰਦੇ ਪਏ ਹੈਗੇ, ਸੈਟਲਮੈਂਟਾਂ ਕਰਦੇ ਪਏ। ਇਹ ਕੋਈ ਸੈਟਲਮੈਂਟ ਦਾ ਤਰੀਕੇ ਨਹੀਂ ਹੈਗੇ। ਜਦੋਂ ਮੈਨੂੰ ਪਤਾ ਲੱਗਿਆ, ਮੈਂ ਤਾਂ ਇਮੀਡੀਏਟਲੀ ਇੱਦਾਂ ਹੀ ਬਿਨਾਂ ਕੱਪੜੇ ਜਿੱਦਾਂ ਪਾਏ ਸੀ, ਨਾਈਟ ਸੂਟ, ਇੱਦਾਂ ਹੀ ਮੈਂ ਆ ਗਿਆ। ਤੇ ਇਹਨਾਂ ਨੂੰ ਇੰਨੀ ਨਹੀਂ ਹੈਗੀ ਕਿ ਇਹਨਾਂ ਨੂੰ ਪਤਾ ਲੱਗੇ, ਮੇਰੇ ਖਿਆਲ ਸਰਕਾਰ ਨੂੰ ਘੰਟੇ ਤੋਂ ਵੱਧ ਹੋ ਗਿਆ ਹੋਣਾ ਮੈਂ ਔਰ ਜੇ 1-1.5 ਘੰਟੇ ਤੋਂ ਵੱਧ ਹੋ ਗਿਆ ਤਾਂ ਸਰਕਾਰ ਦਾ ਕੋਈ ਨੁਮਾਇੰਦਾ ਹੁਣ ਤੱਕ ਨਹੀਂ ਪਹੁੰਚਿਆ। ਸਰ, ਮੰਗ ਤਾਂ ਮੈਂ ਕਹਿੰਦਾ ਜੀ 302 ਦਾ ਮੁਕੱਦਮਾ ਦਰਜ ਹੋਣਾ ਚਾਹੀਦਾ, ਜਿਹੜਾ ਠੇਕੇਦਾਰ ਹੈਗਾ ਦਾਰੂ ਵਾਲੇ, ਪਹਿਲੀ ਗੱਲ, ਔਰ ਨਾਲ ਸਰਕਾਰ ਤੇ ਹੋਣਾ ਚਾਹੀਦਾ ਵਾ ਜਿਹੜੇ ਰਿਸਪਾਂਸੀਬਲ ਹੈ।
ਹੋਣਾ ਕੀ ਚਾਹੀਦਾ?
ਔਰ ਕਮ ਸੇ ਕਮ ਗਰੀਬ ਬੰਦੇ ਹੈਗੇ, ਪਰਿਵਾਰ ਹੈ, ਇਹਨਾਂ ਨੂੰ 1-1 ਕਰੋੜ ਰੁਪਏ ਦੀ ਕੰਪਨਸੇਸ਼ਨ ਦੇਣੀ ਚਾਹੀਦੀ ਹੈਗੀ ਹੈ, ਇਹ ਮੇਰੀ ਮੰਗ ਹੈ।
ਮੈਂ Doctor Harpreet Singh, SMO incharge, civil hospital Ludhiana, ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਰਾਤ ਨੂੰ ਸਾਡੇ ਕੋਲ ਪੁਲਿਸ ਤਿੰਨ ਡੈੱਡ ਬੋਡੀਜ਼, ਜਿਨ੍ਹਾਂ ਦੀ ਕਿ ਡੈਥ ਅੰਡਰ ਮਿਸਟੀਰੀਅਸ ਸਰਕਮਸਟੈਂਸਿਸ ਹੋਈ ਆ, ਜਿਨ੍ਹਾਂ ਦੇ ਨਾਮ ਸਟਨ। ਜਿਹੜੀ ਪਹਿਲੀ ਡੈੱਡ ਬੋਡੀ ਸੀ, ਉਹ ਰਿੰਕੂ ਸਨ of Nathu Ram ਦੀ ਲੈ ਕੇ ਆਏ ਸੀ, ਜੋ ਕਿ 9:50 ਮਿੰਟ ਤੇ ਇੱਥੇ ਸਾਡੇ ਕੋਲ ਲੈ ਕੇ ਆਏ ਸੀ। ਦੂਸਰੀ ਡੈੱਡ ਬੋਡੀ ਮੰਜੂ ਰਾਏ ਐਂਡ ਤੀਸਰੀ ਜਿਹੜੀ ਡੈੱਡ ਬੋਡੀ ਸੀ ਦੇਬੀ, ਇਹਨਾਂ ਦੀ ਲੈ ਕੇ ਆਏ ਸੀ। ਜਿਹੜੀ ਮੰਜੂ ਰਾਏ ਤੇ ਦੇਬੀ ਦੀ ਡੈੱਡ ਬੋਡੀ ਤਕਰੀਬਨ 1:15 ਵਜੇ ਦੇ ਕਰੀਬ ਉਹ ਸਾਡੇ ਕੋਲ ਲੈ ਕੇ ਆਏ, ਜਿਨ੍ਹਾਂ ਨੂੰ ਮਤਲਬ ਮੁੱਢਲੀ ਜਾਂਚ ਤੋਂ ਬਾਅਦ ਇਹੀ ਲੱਗਦਾ ਕਿ ਉਹਨਾਂ ਦੀ ਡੈਥ ਜਿਹੜੀ ਅੰਡਰ ਮਿਸਟੀਰੀਅਸ ਸਰਕਮਸਟੈਂਸਿਸ ਜਿਹੜੀ ਹੈ ਹੋਈ ਹੈ, ਔਰ ਵਾਟਸਐਵਰ ਜੋ ਵੀ ਉਹਨਾਂ ਦਾ ਐਗਜ਼ੈਕਟ ਕਾਜ਼ ਆਫ ਡੈਥ ਹੋਏਗਾ, ਉਹ ਜਦੋਂ ਵੀ ਸਾਡੇ ਕੈਮੀਕਲ ਐਗਜ਼ਾਮੀਨਰ ਦੀ ਰਿਪੋਰਟ ਤੇ ਹਿਸਟੋਪੈਥੋਲੋਜੀ ਦੀ ਰਿਪੋਰਟ ਸਾਡੇ ਕੋਲ ਹੋਏਗੀ, ਉਸ ਤੋਂ ਬਾਅਦ ਹੀ ਜਿਹੜਾ ਹੈਗਾ ਉਹ ਜਾਣੂ ਕਰਵਾਇਆ।